ਹਾਂਜੀ, ਵੀਡੀਓ ਬਣਾਉਣ ਲੱਗੇ ਆ ਐਦਾਂ ਹੀ, ਕਿਉਂਕਿ ਅੱਜ ਮੀਂਹ ਬੜਾ ਪੈ ਰਿਹਾ। ਮੀਂਹ ਦਾ ਮਾਹੌਲ ਦਿਖਾਉਂਦੇ ਆ। ਘੰਟਾ ਹੋ ਗਿਆ ਮੀਂਹ ਪੈਂਦੇ ਨੂੰ ਅੱਜ, ਤੇ ਘੰਟੇ ਦੇ ਉੱਪਰ ਹੋ ਗਿਆ ਯਾਰ, ਫੁੱਲ ਮੀਂਹ ਪੈ ਰਿਹਾ ਹੈਗਾ। ਇਸ ਟਾਈਮ ਆਪਾਂ ਖੜੇ ਆ ਕੁਰਾਲੀ ਬਾਈਪਾਸ ਪੰਪ ਤੇ, ਸੀ ਐਨ ਜੀ ਪਵਾਈ ਉਸ ਉੱਤੇ ਤੇ ਹੁਣ ਆਪਾਂ ਜਾਣਾ Mohali, ਤੇ ਦੇਖਦੇ ਕਿੰਨਾ ਕੁ ਮੀਂਹ ਹੈ। ਤੇ ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਥੋੜੀ ਜਿਹੀ ਪੂਰੀ ਦੇਖ ਲਿਆ ਕਰੋ ਯਾਰ, ਲਾਈਕ ਕਰਦੇ ਕਰਿਓ, ਬਸ ਇੰਨਾ ਕੀ ਕਰਨਾ ਹੁੰਦਾ ਹੈ। ਚਲੋ ਫਿਰ ਆਇਓ, ਚੱਲਦੇ ਆ Mohali ਤੱਕ, ਦੇਖਦੇ ਕਿਆ ਮਾਹੌਲ ਚਾਲ ਹੈ। ਲੋ ਜੀ, ਫੋਨ ਲਾਤਾ ਸਟੈਂਡ ਦੇ ਉੱਪਰ, ਤੇ ਤੁਸੀਂ ਸ਼ੀਸ਼ੇ ਤੋਂ ਅੰਦਾਜ਼ਾ ਲਾ ਸਕਦੇ ਵੀ ਜਿਹੜੇ ਹਿਸਾਬ ਨਾਲ ਆਪਾਂ ਕਣੀਆਂ ਗਿਰ ਰਹੀਆਂ। ਤੇ ਸਾਹਿਬ ਤੋਂ ਅਠਵੰਜਾ ਕਿਲੋਮੀਟਰ ਹੈ ਆ ਬੋਰਡ ਦੇ ਹਿਸਾਬ ਨਾਲ, ਜਿਹੜਾ ਮੂਹਰੇ ਬੋਰਡ ਲੱਗਿਆ ਹੋਇਆ। ਰੋਪੜ ਰਹਿ ਜਾਂਦਾ ਉੱਤੇ ਅਠਾਰਾਂ ਕਿਲੋਮੀਟਰ, ਤੇ ਮਨਾਲੀ ਰਹਿ ਜਾਂਦਾ ਦੋ ਸੌ ਤਿਰਾਸੀ ਕਿਲੋਮੀਟਰ। ਆ ਗਿਆ ਕੱਟ, ਆਪਾਂ ਇੱਥੋਂ ਕੱਟ ਤੇ ਮੁੜ ਜਾਣਾ ਆ। ਗੱਡੀ ਤਾਂ ਨਹੀਂ ਕੋਈ ਆਉਂਦੀ? ਨਹੀਂ, ਕੋਈ ਨਹੀਂ ਆਉਂਦੀ ਹੈਗੀ। ਫਿਲਹਾਲ ਆਪਾਂ ਮੁੜੀਏ। ਲੈ ਵੀ ਇੱਧਰ ਆ ਗਿਆ ਅੰਬਾਲਾ। ਅੰਬਾਲਾ ਰਹਿ ਗਿਆ ਤਰੇਹਠ ਕਿਲੋਮੀਟਰ ਤੇ ਚੰਡੀਗੜ੍ਹ। ਮੀਂਹ ਬੰਦੇ ਚ ਨਾ, ਮੀਂਹ ਪੈਂਦੇ ਚ ਸਕੂਟਰ ਮੋਟਰਸਾਈਕਲ ਵਾਲਿਆਂ ਵਾਸਤੇ ਆਹ ਪੁਲ ਸਹਾਰਾ ਬਣਦਾ ਹੈ। ਜਿਸ ਤਰ੍ਹਾਂ ਹੁਣ ਆਹ ਵਿਚਾਰੇ ਬੰਦੇ ਖੜੇ ਐ, ਜੇ ਕਿਤੇ ਇਹੋ ਜਿਹੇ ਪੁਲ ਨਾ ਬਣੇ ਹੋਣ, ਬਾ ਫਿਰ ਹੋ ਗਿਆ ਕੰਮ, ਫਿਰ ਬੰਦਾ ਭਿੱਜ ਜਾਂਦਾ ਆ। ਲੈ ਜੀ, ਪਹੁੰਚ ਗਏ ਆਪਾਂ ਖੈੜ। ਮੀਂਹ ਹਲੇ ਵੀ ਰੁਕਣ ਦਾ ਨਾਂ ਨਹੀਂ ਲੈ ਰਿਹਾ ਹੈਗਾ। ਮੀਂਹ ਕਹਿੰਦਾ ਮੈਂ ਤੇਰਾ ਦੇਣਾ ਕਿਆ ਆ, ਕਹਿੰਦਾ ਹਟ ਪਿੱਛੇ। ਤੇ ਪਾਣੀ ਤੁਹਾਨੂੰ ਪਤਾ ਖੈੜ ਦਾ ਪਹਿਲੀ ਬਦਨਾਮ ਹੈ ਗੰਦ ਕਰਕੇ। ਅਨਮੋਲ ਗਗਨ ਮਾਨ ਜੀ ਆਮ ਆਦਮੀ ਪਾਰਟੀ ਦੇ ਮੈਂਬਰ ਹੋਰ ਹੈ ਬਣਾਏ ਹੋਏ ਐਮ ਐਲ ਏ ਜੋ ਵੀ ਹੈਗੇ ਆ, ਉਹ ਉਹਨਾਂ ਦੀ ਦੇਣ ਹੈ ਖੈੜ ਨੂੰ। ਆਖਿਰਕਾਰ ਆਪਣੀ ਵੀ ਖੈੜ ਵਿੱਚ ਐਂਟਰੀ ਹੋ ਗਈ ਹੈ। ਖੈੜ ਜ਼ੀਰੋ ਪੁਆਇੰਟ ਇੱਕ ਕਿਲੋਮੀਟਰ ਦੂਰ ਦੱਸ ਰਹੀ, ਯਾਨੀ ਕਿ ਸੌ ਮੀਟਰ ਦੂਰ ਹੈ ਖੈੜ ਤੋਂ। ਪਰ ਆਪਾਂ ਨੇ ਖੈੜ ਦੇ ਅੰਦਰ ਨਹੀਂ ਜਾਣਾ ਹੈਗਾ, ਆਪਾਂ ਇੱਥੋਂ ਪੁਲ ਚੜ੍ਹ ਜਾਣਾ ਆ। ਧੰਨਵਾਦ ਹੈ ਭਾਈ ਉਹਨਾਂ ਦਾ ਜਿਨ੍ਹਾਂ ਨੇ ਆਹ ਪੁਲ ਬਣਾਤਾ, ਖੈੜ ਤੋਂ ਵਿੱਚ ਜਾਣ ਤੋਂ ਸਾਡਾ ਟਾਈਮ ਬਚਾਇਆ, ਨਹੀਂ ਤਾਂ ਇਹ ਜਿਹੇ ਬੁਰੇ ਫਾਦੇ ਤੇ ਕੀ ਰਹੇ ਰੱਬ ਦਾ ਨਾਮ। ਚੱਲ ਵੀ ਆਪਾਂ ਫਲਾਈਓਵਰ ਦੇ ਉੱਪਰ ਲੰਘ ਜਾਣਾ, ਆਪਾਂ ਅੰਦਰ ਨਹੀਂ ਜਾਣਾ ਸਾਈਡ ਦੇ। ਉਹ ਪਰਾਂ ਕਰ ਲਿਆ ਓਏ। ਆ ਹਿਮਾਚਲ ਵਾਲੇ, ਉਹਨਾਂ ਨੂੰ ਵੀ ਗੱਡੀਆਂ ਚਲਾਉਣ ਦਾ ਪਤਾ ਹੀ ਹੈਗਾ, ਇਹ ਵੀ ਕਿਤੇ ਨੂੰ ਵੀ ਗੱਡੀ ਵਾੜ ਦਿੰਦੇ ਆ।
ਪੁਲ ਦੇ ਉੱਪਰ ਉੱਪਰ ਜਾ ਰਹੇ ਹਾਂ ਬਸ, ਰੱਬ ਸੁੱਖ ਰੱਖੇ ਬਸ ਟਕਰਾਅ ਨਾ ਹੋ ਜਾਵੇ ਕਿਸੇ ਨਾਲ, ਕਿਉਂਕਿ ਮੀਂਹ ਬਹੁਤ ਤੇਜ਼ ਹੈ ਕਿ ਬਹੁਤ ਘੱਟ ਦਿਖ ਰਿਹਾ ਯਾਰ। ਪਿੱਛੋਂ ਕੋਲ ਲਾਈਟਾਂ ਵੱਜਣਾ ਹੁਣ ਗੱਡੀ ਹੁਣ ਦੇਖ ਕੇ ਚਲਾਉਣੀ ਪੈਣੀ ਆ। ਆਹ ਦੇਖੋ ਮੀਂਹ, ਵਾਈਪਰ ਵੀ ਇੱਕ ਮਿੰਟ ਬਾਅਦ ਇੱਕ ਸਲੋ ਵੀ ਨਹੀਂ ਕਰ ਸਕਦੇ ਵਾਈਪਰ ਯਾਰ ਗੱਡੀ ਦੇ, ਨਹੀਂ ਸ਼ੀਸ਼ਾ ਪਾਣੀ ਨਾਲ ਭਰ ਜਾਂਦਾ ਹੈ। ਆਹ ਏਰੀਏ ਬਾਰੇ ਤਾਂ ਬਾਈ ਸਾਰੇ ਹੀ ਜਾਣਦੇ ਹੋਣੇ ਆ, ਕੋਈ ਬੰਦਾ ਨਹੀਂ ਹੋਣਾ ਜਿਹੜਾ ਇਸ ਰੋਡ ਨੂੰ ਜਾਂਦਾ ਤੇ ਉਰੇ ਜਾਮ ਵਿੱਚ ਨਾ ਫਸਿਆ ਹੋਵੇ। ਉਰੇ ਯਾਰ ਜਾਮ ਲੱਗਦਾ ਹੀ ਲੱਗਦਾ, ਪਤਾ ਨਹੀਂ ਕਿਆ ਚੱਕਰ ਹੈ। ਆਹ ਦੇਖੋ ਇੱਧਰ ਲਾਈਨਾਂ ਲੱਗੀਆਂ ਪਈਆਂ। ਜੇ ਕਿਤੇ ਆਹ ਪੁਲ ਨਾ ਹੁੰਦੇ ਫਿਰ ਆਪਾਂ ਵੀ ਕਿਤੇ ਪਿੱਛੇ ਜਾਮ 'ਚ ਖੜੇ ਹੁੰਦੇ ਯਾਰ। ਇੱਥੇ ਵੀ ਪਾਣੀ ਬਹੁਤ ਖੜਦਾ ਯਾਰ। ਔਰ ਇਹ ਨਾ ਪੁਲ ਥੋੜ੍ਹਾ ਜਿਹਾ ਨੀਵਾਂ ਜਿਹਾ ਕਰਿਆ ਪਰ ਉਹਨੂੰ ਤੇ ਉਰੇ ਪਾਣੀ ਖੜ ਜਾਂਦਾ ਹੈ। ਚੱਲ ਸ਼ੁਕਰ ਅੱਜ ਹੈ ਨਹੀਂ, ਪਰ ਅਕਸਰ ਉਰੇ ਪਾਣੀ ਬਹੁਤ ਖੜਦਾ ਹੈ। ਲੈ ਵੀ ਮੀਂਹ ਹੁਣ ਜਾ ਕੇ ਘਟਿਆ ਬਾਈ। ਹੁਣ ਆਪਾਂ ਸਲਿੱਪ ਰੋਡ ਪੈ ਗਏ ਆ, ਕਿਉਂਕਿ ਹੁਣ ਆਪਾਂ ਤੇ ਬਲੌਂਗੀ ਤੇ ਮੁੜਨਾ ਪੁਲ ਥੱਲੇ ਨੂੰ। ਚੱਕ ਚੰਡੀਗੜ੍ਹ ਫਲਾਈਓਵਰ ਦੇ ਉੱਪਰ ਨੂੰ ਕਹਿੰਦੇ, ਜੇ ਮੋਹਾਲੀ ਜਾਣਾ ਤਾਂ ਥੱਲੇ ਨੂੰ ਮੁੜ ਜਾਓ। ਸਾਰੇ ਰਾਹ ਆਪਾਂ ਸੁੱਖ ਸ਼ਾਂਤੀ ਨਾਲ ਆ ਗਏ, ਵਧੀਆ ਨਿਕਲ ਗਿਆ। ਤੇ ਉਰੇ ਆ ਕੇ ਆਪਾਂ ਨੂੰ ਯਾਰ ਜਾਮ ਮਿਲ ਗਿਆ। ਆਪਾਂ ਮੁੜਨਾ ਇੱਧਰ ਨੂੰ, ਪਰ ਇੱਥੇ ਯਾਰ ਜਾਮ ਵੀ ਕਿਆ, ਉਰੇ ਰੋਂਗ ਸਾਈਡ ਲੋਕ ਆਉਂਦੇ ਆ, ਪਰਾਂ ਤੇ ਆਉਂਦੇ ਆ, ਤੇ ਆਪਾਂ ਇੱਥੇ ਸੱਜੇ ਨੂੰ ਮੁੜਨਾ ਤੇ ਹੁਣ ਜਾਮ ਚ ਫਸ ਗਿਆ। ਇਹ ਬਲੌਂਗੀ ਪੁਲ ਥੱਲੇ ਆ। ਚੱਲ ਬਾਈ ਨਿਕਲ ਜਾ। ਟਰੱਕ ਨਿਕਲੇ ਤੇ ਹੁਣ ਗੱਡੀਆਂ ਤੁਰਨੀਆਂ ਸਟਾਰਟ ਹੋ ਗਈਆਂ। ਬੰਦੇ ਉਹ ਟਰੱਕ ਵਾਲੇ ਨੂੰ ਸਾਈਡ ਹੀ ਨਹੀਂ ਦਿੰਦੇ ਸੀ ਵੀ ਉਹ ਵਿਚਾਰੇ ਕਿੱਥੇ ਨੂੰ ਕੱਢਣ ਹੁਣ। ਤੇ ਹੁਣ ਗੱਡੀਆਂ ਚਾਰੇ ਪਾਸੇ ਫਸ ਗਈਆਂ, ਦੇਖ ਲਓ। ਆਰਟੀ ਵਾਲਿਆਂ ਨੇ ਲਾਤੀ ਦੇਖ ਲੈ ਉਹ ਚ ਜਿਹੜੀ ਉਹ ਸਾਹਮਣੇ ਗੱਡੀ ਗਈ ਆ ਔਰ ਚਿੱਟੀ ਜਿਹੀ, ਇਹਨੂੰ ਪਤਾ ਨਹੀਂ ਕਾਹਦੀ ਕਾਹਲੀ ਜਿਹੜੀ ਵੀ ਯਾਰ, ਇਹ ਪਹਿਲਾਂ ਵੀ ਉੱਪਰ ਚੜਿਆ ਹੁੰਦਾ ਗੱਡੀ ਦੇ। ਹੁਣ ਕਰੀ ਜਾਓ ਪਾਂ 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 ਪਾਂ। ਆਰਟੀ ਵਾਲਾ ਜਿਹੜਾ ਟੈਂਪਰੇਰੀ ਨੰਬਰ ਵਾਲਾ ਹੈ, ਇਹ ਦੱਸ ਤੈਨੂੰ ਕਾਹਦੀ ਕਾਹਲੀ ਹੈ, ਥੋੜ੍ਹਾ ਜਿਹਾ ਰੁਕ ਜਾ, ਸਾਰੀਆਂ ਗੱਡੀਆਂ ਨਿਕਲ ਹੀ ਜਾਣਾ। ਫੁੱਲ ਜਾਮ ਲੱਗ ਗਿਆ ਬਾਈ ਉਰੇ ਹੁਣ, ਹੁਣ ਤਾਂ ਸਾਰੇ ਪਾਸੇ ਜਾਮ ਹੀ ਜਾਮ ਹੈ।
ਸ਼ੁਕਰ ਹੈ ਯਾਰ ਨਿਕਲੇ ਜਾਮ ਚੋਂ। ਉੱਥੇ ਤਾਂ ਪੈ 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 ਕਰਾਈ ਪਈ ਦੀ ਗੱਡੀਆਂ ਦੀ ਯਾਰ। ਇੱਧਰ ਨੂੰ ਮੀਂਹ ਸੋਹਣਾ ਪਿਆ ਯਾਰ। ਜੇ ਕਿਤੇ ਮੀਂਹ ਨਾ ਪੈਂਦਾ, ਜਿਵੇਂ ਗੱ- ਮੋਟਰਸਾਈਕਲ ਲੈ ਕੇ ਆਉਣਾ ਪਿਆ। ਬਲੌਂਗੀ ਵਾਲੇ ਆਹ ਰਸਤਾ ਨਾ ਜਿਹੜਾ, ਇੱਥੇ ਵੀ ਯਾਰ ਇਹ ਵੀ ਟਕਿਆ ਹੀ ਰਹਿੰਦਾ ਗੱਡੀਆਂ ਵਾਲਾ ਇੱਧਰ ਉੱਧਰ ਤੇ। ਇੱਥੇ ਵੀ ਕੁਝ ਨਹੀਂ ਪਤਾ ਵੀ ਕਿੱਧਰੋਂ ਕਿਹਨੇ ਨਿਕਲੇ ਆਉਣਾ। ਆਹ ਡਿਵਾਈਡਰ ਦੇਖੋ ਕਿੱਡਾ ਤਕੜਾ ਬਣਾਇਆ ਵਾ ਨਾ, ਪਰ ਇਹਨਾਂ ਦੇ ਪਿੱਛੇ ਤੇ ਕੁਝ ਨਹੀਂ ਪਤਾ ਪਰਲੀ ਸਾਈਡ ਤੇ ਕਿਹਨੇ ਕ੍ਰੋਸ ਕਰਕੇ ਇੱਧਰ ਆ ਜਾਣਾ। ਕੋਈ ਨਹੀਂ ਦੇਖਦਾ ਉਰੇ। ਆਪਾਂ ਪਹੁੰਚ ਗਏ ਮੋਹਾਲੀ ਇਸ ਟਾਈਮ। ਉਰੇ ਨਾ ਬੜਾ ਸੋਹਣਾ ਇੱਕ ਬਣਿਆ ਵਾ ਮਿਊਜ਼ੀਅਮ ਆਹ ਬਣਿਆ ਵਾ, ਪਰ ਇੱਥੇ ਕੋਈ ਆਉਂਦਾ ਨਹੀਂ ਦੇਖਣ ਯਾਰ ਵਿਚਾਰਾ, ਟਿਕਟ ਵੀ ਕੋਈ ਨਹੀਂ ਹੈਗੀ ਉਰੇ। ਇੰਨੀ ਕੁ ਵੀਡੀਓ ਸੀ ਬਾਈ, ਵੀਡੀਓ ਲਾਈਕ ਲੂਈਕ ਕਰ ਲਿਓ ਬਸ। ਧੰਨਵਾਦ ਸਾਰਿਆਂ ਦਾ।